ਮੰਮੀ।
ਹਾਂ ਪੁੱਤ।
ਆ ਵੇਖੋ, ਪ੍ਰਿੰਸ ਨੇ ਨਾ ਮੈਨੂੰ ਆਈਫੋਨ ਲੈ ਕੇ ਦਿੱਤਾ ਆ।
ਪੁੱਤ, ਇਹ ਤੇ ਮਹਿੰਗਾ ਬੜਾ ਹੁੰਦਾ ਫੋਨ, ਤੇ ਇੰਨੇ ਪੈਸੇ ਕਿੱਥੋਂ ਆਏ?
ਮੰਮੀ, ਅੱਜ ਕੱਲ੍ਹ ਨਾ ਜਿੰਨਾ ਮਰਜ਼ੀ ਮਹਿੰਗਾ ਫੋਨ ਹੋਵੇ, ਕਿਸ਼ਤਾਂ ਤੇ ਸਭ ਕੁਝ ਮਿਲ ਜਾਂਦਾ ਆ। ਆਪੇ ਹੌਲੀ ਹੌਲੀ ਕਿਸ਼ਤ ਕੱਟਦੀ ਰਹੂਗੀ।
ਚਲ ਠੀਕ ਆ।
ਮੰਮੀ।
ਹਾਂ ਪੁੱਤ।
ਮੰਮੀ, ਤੁਸੀਂ ਨਾ ਫਟਾਫਟ ਤਿਆਰ ਹੋ ਜਾਓ, ਪ੍ਰਿੰਸ ਨਾ ਗੱਡੀ ਲੈਣ ਗਏ ਆ।
ਬਹੁਤ ਬਹੁਤ ਵਧਾਈਆਂ ਹੋਣ ਫਿਰ ਤੁਹਾਨੂੰ। ਪਰ ਪੁੱਤ, ਗੱਡੀ ਤੋਂ ਬਿਨਾਂ ਸਰਨ ਤੇ ਡਿਆ ਸੀ, ਕੀ ਲੋੜ ਸੀ? ਅੱਗੇ ਤੇ ਹੱਥ ਇੰਨਾ ਤੰਗ ਵਾ ਤੇ ਨਾ ਖਰਚਾ ਕਰਦੇ।
ਮੰਮੀ, ਤੁਸੀਂ ਨਾ ਟੈਨਸ਼ਨ ਨਾ ਲਓ, ਤੇ ਆਪਾਂ ਵੀ ਗੱਡੀ ਨਾ ਕਿਸ਼ਤਾਂ ਤੇ ਹੀ ਲਈ ਆ। ਤੇ ਪ੍ਰਿੰਸ ਕਹਿੰਦੇ ਸੀ ਗੱਡੀ ਆਪਾਂ ਘਰ ਲੈ ਆਉਨੇ ਆ ਤੇ ਕਿਸ਼ਤ ਆਪੇ ਮੇਰੀ ਸੈਲਰੀ ਚੋਂ ਹਰ ਮਹੀਨੇ ਕੱਟੀ ਜਾਇਆ ਕਰੂਗੀ।
ਚਲ ਕੋਈ ਗੱਲ ਨਹੀਂ, ਜਿਵੇਂ ਤੁਹਾਨੂੰ ਪੁੱਤ ਠੀਕ ਲੱਗਦਾ।
ਤੁਸੀਂ ਨਾ ਬਸ ਫਟਾਫਟ ਤਿਆਰ ਹੋ ਜਾਓ।
ਚਲ ਠੀਕ ਆ।
ਪਰ ਏਦਾਂ ਕਿੱਦਾਂ ਉਹ ਤੁਹਾਨੂੰ ਜੌਬ ਤੋਂ ਕੱਢ ਸਕਦੇ ਆ? ਅਸੀਂ ਤੇ ਇੰਨਾ ਕੁਝ ਕਿਸ਼ਤਾਂ ਤੇ ਲਿਆ ਹੋਇਆ ਵਾ, ਤੇ ਅਸੀਂ ਉਹਦੀਆਂ ਕਿਸ਼ਤਾਂ ਕਿੱਦਾਂ ਭਰਾਂਗੇ ਹੁਣ?
ਨਵਨੀਤ।
ਹਾਂਜੀ ਮੰਮੀ।
ਪੁੱਤ, ਕੀ ਗੱਲ ਵਾ, ਇੰਨੀ ਪਰੇਸ਼ਾਨ ਕਿਉਂ ਵਾ?
ਕੁਝ ਨਹੀਂ ਮੰਮੀ, ਇਹਨਾਂ ਦਾ ਹੁਣੇ ਫੋਨ ਆਇਆ ਸੀ, ਕਹਿੰਦੇ ਸੀ ਕਿ ਇਹਨਾਂ ਦੀ ਜੌਬ ਚਲੀ ਗਈ ਆ। ਤੇ ਇਹੀ ਸੋਚ ਸੋਚ ਕੇ ਮੈਂ ਪਰੇਸ਼ਾਨ ਹੋਣ ਡਈ ਆ ਕਿ ਇੰਨਾ ਕੁਝ ਕਿਸ਼ਤਾਂ ਤੇ ਲੈ ਲਿਆ ਵਾ ਤੇ ਹੁਣ ਉਹਦੀਆਂ ਕਿਸ਼ਤਾਂ ਕਿੱਦਾਂ ਭਰਨੀਆਂ ਆ। ਮੈਨੂੰ ਤਾਂ ਕੁਝ ਸਮਝ ਹੀ ਨਹੀਂ ਆਉਣ ਡਈ।
ਪੁੱਤ, ਮੈਂ ਤੇ ਪਹਿਲਾਂ ਹੀ ਕਿਹਾ ਸੀ ਵੀ ਖਰਚੇ ਨਾ ਥੋੜੇ ਹਿਸਾਬ ਨਾਲ ਕਰਿਆ ਕਰੋ।
ਪਰ ਮੰਮੀ, ਮੈਨੂੰ ਤੇ ਇਹ ਹੀ ਕਿ ਸਾਰਾ ਕੁਝ ਠੀਕ ਠਾਕ ਚੱਲਦਾ ਹੀ ਪਿਆ ਵਾ ਤੇ ਅੱਗੇ ਵੀ ਇਦਾਂ ਹੀ ਚੱਲੀ ਜਾਊਗਾ।
ਪੁੱਤ, ਸਮੇਂ ਦਾ ਕੋਈ ਪਤਾ ਨਹੀਂ, ਇਹ ਬਹੁਤ ਬਲਵਾਨ ਵਾ। ਕਿਹੜੇ ਵੇਲੇ ਕੀ ਹੋ ਜਾਣਾ ਵਾ, ਸਾਨੂੰ ਕੁਝ ਪਤਾ ਨਹੀਂ ਹੈ। ਪੁੱਤ, ਸਿਆਣਿਆਂ ਨੇ ਠੀਕ ਹੀ ਕਿਹਾ ਵਾ, ਜਿੰਨੀ ਚਾਦਰ ਵਾ ਨਾ, ਓਨੇ ਹੀ ਪੈਰ ਪਸਾਰਨੇ ਚਾਹੀਦੇ ਆ।
ਇਹ ਗੱਲ ਤੇ ਮੰਮੀ ਤੁਸੀਂ ਸਹੀ ਕਹੀ ਆ ਕਿ ਆਪਣੀ ਚਾਦਰ ਵੇਖ ਕੇ ਹੀ ਪੈਰ ਪਸਾਰਨੇ ਚਾਹੀਦੇ ਆ। ਅੱਗੇ ਤੋਂ ਨਾ ਅਸੀਂ ਵੀ ਆਪਣੇ ਖਰਚਿਆਂ ਤੇ ਕੰਟਰੋਲ ਹੀ ਰੱਖਾਂਗੇ।